ਤਾਂ ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਉਹਦੇ ਵਿੱਚ ਇੱਕ ਅਜਿਹੇ ਇਨਸਾਨ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ ਜਿਹਨੇ ਕਿ ਲੋਕਾਂ ਦੀਆਂ ਟੀਚਰਾਂ ਨੂੰ ਵੀ ਇੱਕ ਟੀਚਾ ਸਮਝਿਆ।
ਤੇ ਮੁਕਤਸਰ ਤੋਂ ਜਾ ਕੇ ਆਈਡੀਆ ਮਿਲਿਆ ਮੈਂ ਮੱਝਾਂ ਦਾ। ਫਿਰ ਮੈਂ ਆਖਿਆ ਮੇਰੇ ਸਾਲੇ ਨੂੰ ਦਵਿੰਦਰ ਨੂੰ, ਮੈਂ ਕਿਹਾ ਯਾਰ ਮੱਝਾਂ ਦਾ ਆਈਡੀਆ ਵਧੀਆ ਨਹੀਂ ਵੀ ਇਹਨੇ ਦੁੱਧ ਤਾਂ ਦੇਣੀ ਦੇਣਾ, ਬੱਚਾ ਵੀ ਇਹਨੇ ਦੇਣੀ ਹੈ, ਜੇ ਕੱਟਾ ਦੇਦਾ ਕੱਟਿਆਂ ਨੂੰ ਬੰਦਾ ਫੜਾ ਦੂਗਾ, ਚੱਲ ਜੇ ਕੱਟੀ ਦੇ ਤਾਂ ਮੱਝ ਬਣ ਜਾਣੀ ਹੈ।
ਹੂੰ ਹੂੰ ਮੱਝ ਬਣ ਜਾਣੀ।
ਬਸ ਉੱਥੋਂ ਅਸੀਂ ਆ ਕੇ ਦੋ ਹਜ਼ਾਰ ਸੋਲਾਂ ਦੇ ਵਿੱਚ ਤੇ ਰਿਸਰਚ ਅਸੀਂ ਉਸੇ ਮੇਲੇ ਤੇ ਮਾਰੀ ਵੀ ਯਾਰ ਮੱਝਾਂ ਸਾਰੀਆਂ ਦੇਖੋ ਵੀ ਕਿਹੜੇ ਕਿਹੜੇ ਪੰਜਾਬ ਦੇ ਬਰੀਡਰ ਚੰਗੇ ਆਉਂਦੇ ਆ, ਜਾਂ ਕੋਈ ਹਰਿਆਣੇ ਦੇ ਆਉਂਦੇ ਆ ਜਾਂ ਪੰਜਾਬ ਦੇ ਆਉਂਦੇ ਆ, ਵੀ ਉਹਨਾਂ ਦੀ ਮੱਝ ਕੋਈ ਜਿੱਤਦੀ ਆ ਚਾਹੇ ਹਰਦੀ ਆ, ਵੀ ਥੋੜੀ ਬਹੁਤੀ ਗੱਲੋਂ ਕੋਈ ਫਲਡ ਪੈਂਦਾ ਵੀ ਆਪਾਂ ਉਹ ਮੱਝਾਂ ਖਰੀਦ ਲਓ।
ਹੂੰ
ਜੇ ਮੇਲਾ ਨਾ ਜਿੱਤਿਆ ਗਿਆ ਵੀ ਆਪਾਂ ਬਰੀਡ ਤਾਂ ਬਣਾਵਾਂਗੇ।
ਬਣਾ
ਵੱਧ ਤੋਂ ਵੱਧ ਜਿਵੇਂ ਬਾਹਰਲਾ ਰਿਕਾਰਡ ਆ ਉਹ ਤਾਂ ਚੌਵੀ ਲੀਟਰ ਦਾ ਜੀ, ਚੌਵੀ ਲੀਟਰ ਸੱਤ ਸੌ ਗ੍ਰਾਮ ਤੋਂ ਥੱਲੇ ਦੀ ਹੈ।
ਅੱਛਾ, ਠੀਕ ਹੈ।
ਤੇ ਪਰ ਜਿਹੜਾ ਘਰ ਦਾ ਦੁੱਧ ਹੈ ਉਹ ਅਠਾਈ ਤੋਂ ਉਨੱਤੀ ਲੀਟਰ ਦਾ ਜੀ, ਵੀ ਨੈਚੁਰਲ ਜਿਹੜਾ ਦੁੱਧ ਕਹਿੰਦਾ।
ਹੂੰ
ਤੇ ਜਿਹੜੀਆਂ ਝੋਟੀਆਂ ਦਾ ਰਿਕਾਰਡ ਹੈ, ਝੋਟੀਆਂ ਦਾ ਰਿਕਾਰਡ ਆਪਣੇ ਫਾਰਮ ਦਾ ਵੀ ਚਲੋ ਪ੍ਰਮਾਤਮਾ ਅੱਗੇ ਹੁਣ ਵੀ ਕਹਿੰਦੇ ਆ ਵੀ ਸ਼ੁਕਰ ਅਦਾ ਤਾਂ ਤੇਰਾ ਹਨਾ ਵੀ ਇਦਾਂ ਹੀ ਰੱਖੀ।
ਹੂੰ
ਤਾਂ ਝੋਟੀਆਂ ਦਾ ਜਿਹੜਾ ਰਿਕਾਰਡ ਆਪਣੇ ਕੋਲੇ, ਜਿਹੜੀ ਝੋਟੀ ਸੂੰਦੀ ਹੈ ਜੀ, ਜੇ ਭਲੂਣ ਕਹਿੰਦੇ ਆ ਉਹਨੂੰ, ਢਾਈ ਸਾਲਾਂ ਤੋਂ ਲੈ ਕੇ ਪੌਣੇ ਤਿੰਨ ਸਾਲ ਦੀ ਉਮਰ ਤੱਕ ਆਪਣੀ ਝੋਟੀ ਸੂ ਪਾਉਂਦੀ ਹੈ, ਤਾਂ ਉਹ ਝੋਟੀ ਸਾਢੇ ਪੰਦਰਾਂ ਲੀਟਰ ਤੋਂ ਲਾ ਕੇ ਉੱਨੀ ਲੀਟਰ ਤਿੰਨ ਸੌ ਗ੍ਰਾਮ ਤੱਕ ਦਾ ਰਿਕਾਰਡ ਬਣਾਇਆ।
ਹੂੰ ਹੂੰ
ਜਿਹੜਾ ਸਭ ਤੋਂ ਵੱਧ ਦੁੱਧ ਦਾ ਰਿਕਾਰਡ ਹੈ ਉਹ ਨੈਚੁਰਲ ਆਪਣੇ ਫਾਰਮ ਦੀ ਹੈ ਜੀ।
ਹੂੰ
ਨਾਲ ਦੋ ਢੋਲ ਚੱਕ ਕੇ ਲਿਆਓ ਯਾਰ, ਐਂ ਕਿਵੇਂ ਆ ਫਲਾਨਾ ਵੀ ਉਹ ਆ ਗਿਆ ਹੁਣ ਗੱਪ ਛਿੱਟੂਗਾ, ਐਂ ਕਰੂਗਾ ਉਹ ਕਰੂ। ਤਾਂ ਫਿਰ ਅੱਧੇ ਤਾਂ ਬੰਦੇ ਇੱਥੋਂ ਤੱਕ ਵੀ ਕਹਿੰਦੇ ਸੀ ਵੀ ਯਾਰ ਇਹ ਟਰਾਫੀਆਂ ਤਾਂ ਤੁਰੇ ਆਉਂਦੇ ਵੀ ਵੀ ਦੁਕਾਨਾਂ ਤੋਂ ਫੜ ਲਿਆਉਂਦੇ ਆ, ਵੀ ਆ ਕੇ ਪਿੰਡ 'ਚ ਕਹਿੰਦੇ ਆ ਸਾਡੀ ਮੱਝ ਜਿੱਤ ਗਈ ਤੇ ਟਰਾਫੀਆਂ ਊਂ ਲੈ ਕੇ ਆਉਂਦੇ ਆ। ਦੁੱਧ ਦੁੱਧ ਕੁਛ ਨਹੀਂ ਦਿੰਦੀਆਂ, ਉਹੀ ਦੁੱਧ ਹੈ। ਲੋਕ ਇੱਥੋਂ ਤੱਕ ਕਿ ਢੋਲ ਤੱਕ ਵੀ ਗਿਣੀ ਜਾਂਦੇ ਰਹਿੰਦੇ ਸੀਗੇ ਵੀ ਇੰਨਾ ਕੁ ਦੁੱਧ ਗਿਆ ਯਾਰ ਤੇਰਾ, ਇੰਨਾ ਗਿਆ ਇੰਨਾ ਗਿਆ। ਨਾ ਲੋਕਾਂ ਨੂੰ ਇਹ ਪਤਾ ਹੁੰਦਾ ਵੀ ਪੈਦਾ ਕਿਵੇਂ ਹੁੰਦਾ, ਡਰਾਈ ਟਾਈਮ ਕੀ ਹੁੰਦਾ, ਸੱਜਰ ਟਾਈਮ ਕੀ ਹੁੰਦਾ ਨਾ।
ਹੂੰ
ਤੇ ਜੇ ਮੱਝਾਂ ਤੇ ਲਾਈਏ ਵੀ ਪਹਿਲੇ ਸਾਲ ਦੇ ਵਿੱਚ ਜੇ ਦਸ ਮੱਝਾਂ ਦੀ ਐਵਰੇਜ ਬਾਰਾਂ ਤੇਰਾਂ ਲੀਟਰ ਵੀ ਉਤਲਾ ਦੁੱਧ ਪਿਆ ਕੇ ਦਸ ਲੀਟਰ ਵੀ ਬੰਦਾ ਸੇਲ ਕਰਦਾ, ਕਮਾਂਟਲ ਦੁੱਧ ਹੋ ਗਿਆ। ਕਮਾਂਟਲ ਦੁੱਧ ਯਕੀਨਨ ਹੀ ਪੈਂਹਠ ਹਜ਼ਾਰ ਸੱਤ ਹਜ਼ਾਰ ਰੁਪਏ ਦਾ ਦੁੱਧ ਹੈ।
ਹੂੰ
ਤੇ ਦਸ ਮੱਝਾਂ ਨੂੰ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਵਾ ਲਓ, ਬਾਹਰਲਾ ਹਰਾ ਪੱਠਾ ਵੀ ਤੁਸੀਂ ਮੁੱਲ ਪਾਉਣਾ ਜੋਕ ਕੇ, ਤੂੜੀ ਵੀ ਤੁਸੀਂ ਡੇਲੀ ਦੀ ਮੁੱਲ ਲੈ ਲਓ, ਕਿਉਂਕਿ ਹੁਣ ਮੱਝਾਂ ਵਾਲੇ ਵੱਡੀਆਂ ਵੱਡੀਆਂ ਡੇਅਰੀਆਂ ਵਾਲੇ ਸਾਰਾ ਕੁਝ ਮੁੱਲ ਹੀ ਲੈਂਦੇ ਆ।
ਹਾਂ।
ਫਿਰ ਵੀ ਜਿਹੜੀ ਮੱਝ ਆ ਤੁਹਾਨੂੰ ਯਕੀਨਨ ਨੌ ਦਸ ਹਜ਼ਾਰ ਰੁਪਏ ਬਚਾਉਣਾ, ਤਾਂ ਉਹੀ ਤੁਹਾਡਾ ਮਹੀਨੇ ਦਾ ਉਹੀ ਦਸ ਮੈਸਾਂ ਦਾ ਅੱਸੀ ਨੱਬੇ ਹਜ਼ਾਰ ਰੁਪਏ ਬਚਤ ਹੋਊਗੀ।
ਹੂੰ
ਨਾ ਵੀ ਹਾੜੀ ਸੋਣੀ ਪਸ਼ੂ ਪਾਲ ਲਓ ਤੁਸੀਂ, ਆੜਤਕੇ ਤੋਂ ਲੈ ਕੇ ਪਸ਼ੂ ਪਾਲ ਲਓ, ਆੜਤਕੇ ਤੋਂ ਲੈ ਕੇ ਸਵਾ ਲੱਖ ਦੀ ਮੱਝ ਪਾਲ ਲਓ, ਤੇ ਉਹਦੇ ਉੱਤੇ ਅਕਾਊਂਟ ਨੰਬਰ ਇਹੋ ਜਿਹਾ ਲਾ ਕੇ ਰੱਖੋ, ਬਸ ਕੱਲੀ ਤੁਸੀਂ ਉਹ ਡੈਰੀ ਵਾਲੇ ਤੋਂ ਜਾਂ ਆਪਦੀ ਮੁੱਲ ਕੱਲੀ ਫੀਡ ਹੀ ਚੱਕਣੀ ਆ ਉਹ ਮੱਝ ਦੀ, ਠੀਕ ਹੈ।
ਠੀਕ ਹੈ। ਹੂੰ
ਉਹ ਕਟਰੂ ਨੂੰ ਵੀ ਪਾਲੂ, ਮੱਝ ਆਪ ਵੀ ਖਾਊਗੀ, ਤੇ ਪਰ ਮੱਝ ਜਦੋਂ ਨੂੰ ਸੂਏ 'ਚ ਦੁੱਧੋਂ ਹਟਣਾ ਉਦੋਂ ਨੂੰ ਉਹਨੇ ਪੈਸੇ ਆਪਦੇ ਨੇੜੇ ਲਾ ਦੇਣੇ ਆ ਬਾਈ।
ਹੂੰ
ਮੈਸਾਂ ਨੇ ਮੇਰਾ ਕਰੋੜਾਂ ਰੁਪਈਆਂ ਦਾ ਫਾਰਮ ਬਣਾਇਆ ਤੇ ਅੱਜ ਮੰਨ ਲਓ ਵੀ ਮੈਨੂੰ ਉਹ ਟਾਈਮ ਦੇ ਉੱਤੇ ਲੈ ਗਈਆਂ ਵੀ ਮੈਂ ਹਰ ਸਾਲ ਜੇ ਵੀਹ ਤੀਹ ਲੱਖ ਰੁਪਏ ਕਿਸੇ ਚੀਜ਼ ਤੇ ਲਾਉਂਗਾ ਵੀ ਤੇ ਇਹਨਾਂ ਨੇ ਕਰਮ ਵਾਲੀਆਂ ਨੇ ਉਹ ਪੈਸੇ ਮੋੜਨੇ ਆ, ਮਤਲਬ ਇੰਨੀ ਕੁ ਜ਼ਿਆਦਾ ਆਮਦਨ ਬਣਾਤੀ ਹੈ ਨਾ। ਤੇ ਜਿਹੜਾ ਤਾਂ ਬੰਦਾ ਹੈਗਾ ਮੈਸਾਂ ਦੇ ਵਿੱਚ ਦਸ ਵੀਹ ਮੈਸਾਂ ਰੱਖਦਾ, ਉਹ ਤਾਂ ਨਹੀਂ ਨਿੰਦਾ ਧੰਦੇ ਨੂੰ, ਉਹ ਤੈਨੂੰ ਐਂ ਤਾਂ ਕਹਿ ਦੂ ਵੀ ਬਾਈ ਸਾਵਧਾਨੀ ਨਾਲ ਚੱਲੀ।
ਠੀਕ ਹੈ।
ਤੇ ਪਰ ਕਈ ਵਾਰੀ ਆਪਾਂ ਪਿੰਡਾਂ ਦੇ ਵਿੱਚ ਜਦੋਂ ਇੱਕ ਦੋ ਮੈਸਾਂ ਰੱਖ ਲਈਆਂ, ਚਾਰ ਪੰਜ ਰੱਖ ਲਈਆਂ, ਉਹ ਬੰਦੇ ਜ਼ਿਆਦਾ ਨਿੰਦੇ ਆ ਵੀ ਚਾਰ ਪੈਸੇ ਬਚੀ ਜਾਂਦੇ ਆ। ਤੇ ਉਹਦੇ ਨਾਲ ਤੁਸੀਂ ਬਰੀਡਿੰਗ ਚੰਗੀ ਕਰੋ ਵੀ ਚੰਗੇ ਬੁੱਲ ਵਰਤੋ, ਜਿਹੜੀਆਂ ਤੁਹਾਡੇ ਕੋਲੇ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਝੋਟੀਆਂ ਆਉਣ ਪਹਿਲੇ ਸੂਏ ਪੰਦਰਾਂ ਵੀਹ ਲੀਟਰ ਦੁੱਧ ਦੇਣ, ਜਿਹੜੀ ਤੁਹਾਡੀ ਪਹਿਲੇ ਸੂਏ ਝੋਟੀ ਢਾਈ ਢਾਈ ਤਿੰਨ ਤਿੰਨ ਲੱਖ ਰੁਪਏ ਦੀ ਵਿਕੇ, ਐਦਾਂ ਦੀਆਂ ਝੋਟੀਆਂ ਜਦੋਂ ਪੈਦਾ ਕਰਨਗੇ, ਜੇ ਸਾਲ ਦੇ ਵਿੱਚ ਇੱਕ ਦੋ ਝੋਟੀਆਂ ਵੀ ਪੈਦਾ ਕਰਕੇ ਵੇਚ ਲਈਆਂ ਆਮ ਛੋਟੇ ਜ਼ਿਮੀਂਦਾਰ ਨੇ, ਤਾਂ ਦੋ ਝੋਟੀਆਂ ਵੇਚ ਲਈਆਂ ਚਾਰ ਪੰਜ ਲੱਖ ਦੀਆਂ, ਇੰਨੇ ਨਾਲ ਹੀ ਬੰਦੇ ਦੀ ਬੱਲੇ ਬੱਲੇ ਹੋ ਜਾਂਦੀ। ਹਾਂਜੀ ਬਈ, ਬਸ ਸਰਕਾਰਾਂ ਦਾ ਬਸ ਇੱਕ ਕੰਮ ਹੀ ਜੇ ਚੰਗਾ ਕਰ ਦੇਣ, ਇੱਕ ਤਾਂ ਮੇਲੇ ਲੱਗਣ ਲੱਗ ਦੇਣ ਦੁਬਾਰੇ ਪੰਜਾਬ 'ਚ ਜੀ, ਇਹ ਸਭ ਤੋਂ ਵੱਡਾ ਕੰਮ ਹੋਊਗਾ ਨਾ, ਲੋਕ ਯਾਦ ਰੱਖਣਗੇ। ਤੇ ਇੱਕ ਦੁਬਾਰੇ ਬਸ ਜਿਵੇਂ ਮੰਨ ਲਓ ਨਕਲੀ ਦੁੱਧ ਤੇ ਇਹ ਸ਼ਿਕੰਜਾ ਕਸਿਆ ਜਾਵੇ ਤਾਂ ਜ਼ਿਮੀਂਦਾਰ ਦੀ ਆਮਦਨ ਜਿਹੜੀ ਦੁੱਗਣੀ ਤਿੱਗਣੀ ਵੱਧ ਸਕਦੀ ਹੈ, ਤੇ ਨਹੀਂ ਸਾਰੀ ਜਿਹੜੀ ਆਮਦਨ ਆ ਉਹ ਡੁਪਲੀਕੇਟ ਦੁੱਧ ਵਾਲੀ ਲਈ ਜਾਂਦੇ ਆ। ਉਹ ਝੋਟਿਆਂ ਨੇ ਬਈ ਕੀ ਆ, ਆਪਣੇ ਲੋਕ ਹੈਗੇ ਭੋਲੇ।
ਰੇਟ।
ਹੁਣ ਮੇਲਿਆਂ ਦੇ ਬਰੀਡਰ ਤਾਂ ਅਸੀਂ ਉੱਥੇ ਹੁੰਦੇ ਆ ਵੀਹ, ਜਿਨ੍ਹਾਂ ਨੂੰ ਪਤਾ ਗਾ ਵੀ ਯਾਰ ਅਸੀਂ ਇਹ ਟੀਕੇ ਨਹੀਂ ਵਰਤਣੇ, ਅਸੀਂ ਤਾਂ ਦੂਜੇ ਵਰਤਣੇ, ਦੁੱਧ ਲਿਆਉਣਗੇ। ਤੇ ਆਮ ਜਿਹੜੇ ਹੁਣ ਮੰਨ ਲਓ ਉਹ ਤਾਂ ਅਸੀਂ ਤਾਂ ਵੀਹ ਬੰਦੇ ਆ, ਤੇ ਜਿਹੜੇ ਦੇਖਣ ਵਾਲੇ ਬੰਦੇ ਆ ਉਹ ਪੰਜ ਹਜ਼ਾਰ ਬੰਦਾ। ਫਿਰ ਉਹ ਪੰਜ ਹਜ਼ਾਰ ਦੇ ਵਿੱਚ ਪੂਰੀ ਹਵਾ ਬਣਾਈ ਜਾਂਦੇ ਆ ਚੈਨਲਾਂ ਤੇ ਜਾਂ ਹੋਰ ਵੀ, ਸਾਡੇ ਝੋਟੇ ਤੇ ਕਰੋੜ ਲੱਗ ਗਿਆ, ਡੇਢ ਕਰੋੜ ਲੱਗ ਗਿਆ ਜੀ, ਇੰਨਾ ਲੱਗ ਗਿਆ, ਬਹੁਤ ਲੱਗ ਗਿਆ। ਫਿਰ ਉਹਨੂੰ ਦੇਖ ਕੇ ਨਵੇਂ ਬੰਦੇ ਨੂੰ ਐ ਹੁੰਦਾ ਵੀ ਯਾਰ ਬੱਚਾ ਮੈਂ ਇਹਦਾ ਲੈਣਾ, ਜੇ ਕੱਟਾ ਹੋ ਗਿਆ ਕੀ ਆਪਣੇ ਕੋਲੇ ਵੀ ਪੰਜ ਸੱਤ ਲੱਖ ਦਾ ਵਿਕ ਜੇ। ਤੇ ਮੈਂ ਅੱਜ ਵੀ ਦਾਅਵਾ ਕਰਦਾ ਵੀ ਮੇਰੇ ਕੋਲ ਇੰਨੇ ਤਗੜੇ ਤਗੜੇ ਰਿਕਾਰਡ ਦੇ ਵੀ ਕੱਟੇ ਹੋ ਗਏ, ਜਿਨ੍ਹਾਂ ਦੀਆਂ ਮਾਵਾਂ ਨੇ ਦੁੱਧ ਦਿੱਤਾ ਮੇਲਿਆਂ 'ਚ, ਉਹਨਾਂ ਦੀਆਂ ਭੈਣਾਂ ਨੇ, ਉਹਦੀਆਂ ਧੀਆਂ ਨੇ ਦੁੱਧ ਦਿੱਤਾ। ਜੇ ਮੈਂ ਇਸਨੇ ਤਿੰਨ ਧੀਆਂ ਜੰਮੀਆਂ, ਤਿੰਨਾਂ ਨੇ ਦੁੱਧ ਰਿਕਾਰਡ ਕਰਵਾਇਆ ਬਾਈ। ਉਹੋ ਜਿਹਿਆਂ ਦੇ ਭਰਾ ਵੀ ਬੈਠੇ ਆ, ਉਹਨਾਂ ਦੇ ਪੁੱਤ ਵੀ ਬੈਠੇ ਆ। ਤੇ ਜਿੱਦੇ ਮੈਨੂੰ ਕਿਸੇ ਨੇ ਕਹਿਤਾ ਵੀ ਪਿੰਦੀ ਲੈ ਯਾਰ ਤੈਨੂੰ ਦੋਨੇ ਝੋਟਾਂ ਦੇ ਤਿੰਨਾਂ ਦੀ ਮੰਨ ਵੀ ਕਰੋੜ ਰੁਪਏ ਦਿੰਨੇ ਆ, ਮੈਂ ਉਹਦੀ ਭੜਕਾ ਦੂੰ ਬਈ। ਇਹ ਹਕੀਕਤ ਹੈ। ਮੇਰੇ ਕੋਲੇ ਤਾਜੋ ਤੋਂ ਮੁੰਡੇ ਛੋਟੇ ਛੋਟੇ, ਠੀਕ ਹੈ, ਸਾਰਿਆਂ ਦੀ ਆਈਲੈਟ ਕੀਤੀ, ਫੁੱਲ ਨੰਬਰ ਦਿੱਤੇ ਤੇ ਸਾਰਿਆਂ ਨੇ ਘਰੇ ਵਿਚਰ ਗਏ ਵੀ ਜਾਣੇ ਨਹੀਂ ਕੁਛ ਮਰਜ਼ੀ ਹੋ ਜੇ। ਉਹ ਕਹਿੰਦਾ ਵੀ ਅਸੀਂ ਜ਼ੋਰ ਲਾਉਣੇ ਆ ਵੀ ਜੇ ਤਾਂ ਅਸੀਂ ਕਹਿ ਦਈਏ ਵੀ ਸਾਨੂੰ ਪੰਜ ਲੱਖ ਦੀਆਂ ਮੱਝਾਂ ਲੈ ਦਿਓ, ਉਹ ਤਾਂ ਕਹਿੰਦੇ ਲਿਆ ਕੇ ਨਹੀਂ ਦੇਣੀਆਂ। ਜੇ ਅਸੀਂ ਕਹਿ ਦਈਏ ਵੀ ਫਿਰ ਆਪਾਂ ਬਾਹਰ ਬੂਰ ਦਾ, ਅਸੀਂ ਕਹਿੰਦਾ ਚੌੜ ਕਰ ਲੱਗੇ ਨੇ ਕਈ ਵਾਰ ਵੀ ਡੈਡੀ ਜੇ ਬਾਹਰ ਦੇ ਪੈਸੇ ਭਰਨੇ ਪੈ ਗਏ ਫਿਰ ਦੇਖੀ ਜਾਊ, ਚਾਹੇ ਤਾਂ ਜ਼ਮੀਨ ਜਮੂਨ ਗਹਿਣੇ ਕਰ ਲਾਂਗੇ, ਚਾਹੇ ਕਿੱਲਾ ਵੇਚ ਲਾਂਗੇ।
ਹਾਂਜੀ, ਕੰਮ ਤਾਂ ਖੈਰ ਬਹੁਤ ਵਿੱਢ ਕੇ ਬਹੁਤ ਛੱਡੇ ਵੀ ਆ ਬਾਈ, ਹਨਾ।
ਹਾਂ।
ਤਾਂ ਪਰ ਫੇਲ ਕੋਈ ਕੰਮ ਵੀ ਨਹੀਂ ਹੋਇਆ ਸੀਗਾ। ਮਤਲਬ ਜਿਹੜਾ ਵੀ ਕੰਮ ਕਾਮਯਾਬ ਹੁੰਦਾ ਸੀ, ਉਹ ਯਾਰ ਦੋਸਤ ਨੂੰ ਛੱਡ ਦਿੰਦੇ ਸੀ, ਕਿਉਂਕਿ ਐਂਡ ਵਾਲੀ ਜਿਵੇਂ ਆਪਾਂ ਸ਼ੁਰੂ ਤੋਂ ਹੀ ਆਪਾਂ ਸਟਾਰਟ ਕਰੀਏ, ਹਰ ਇੱਕ ਦੀ ਗਰਾਰੀ ਹੁੰਦੀ ਹੈ ਵੀ ਪੈਸਾ ਬਣੇ, ਹਨਾ, ਵੀ ਐਂ ਜ਼ਿੰਦਗੀ ਥੋੜੇ ਪੈਸੇ ਨਾਲ ਨਹੀਂ ਲੰਘਦੀ।
ਠੀਕ ਹੈ। ਹੂੰ। ਠੀਕ ਹੈ। ਹੂੰ।
ਤਾਂ ਉਸ ਕਰਕੇ ਵੀ ਸਟਾਰਟਿੰਗ ਜਿਹੜੀ ਚੰਗੇ ਕੰਮ ਦੇ ਉੱਤੇ ਸਟਾਰਟਿੰਗ ਸੀਗੀ, ਉਹ ਮੇਰੀ ਕੁੱਤਿਆਂ ਤੋਂ ਹੀ ਸੀਗੀ ਬਈ।
ਠੀਕ ਹੈ।
ਦੋ ਹਜ਼ਾਰ ਸੱਤ ਤੋਂ ਅੱਠ ਦੇ ਵਿੱਚ ਪਹਿਲੀ ਫੀਮੇਲ ਆਈ ਸੀ ਇੰਪੋਰਟ ਬਲੱਡ ਲਾਈਨ ਦੀ ਰਸ਼ੀਆ ਦੇ ਵਿੱਚੋਂ।
ਹੂੰ। ਹੂੰ।
ਉਹ ਇਹਨਾਂ ਦਾ ਡੌਗ ਸੀਗਾ ਜੀ ਇੱਕ।
ਅੱਛਾ।
ਸਾਰੇ ਜਿੰਨੇ ਵੀ ਹੁਣ ਤੱਕ ਮਸ਼ਹੂਰ ਹੈ, ਜਾਣੀ ਕਿ ਉਹ ਬਾਈ ਨੇ ਅਮਰੀਕਾ ਵਾਲੇ ਨੇ ਆਪਣਾ ਨਾਲ ਸਾਂਝਾ ਨਹੀਂ ਹੋਣ ਦਿੱਤਾ ਜੀ। ਮੈਂ ਤਾਂ ਉਹਨੂੰ ਆਖਿਆ ਜੀ, ਮੈਂ ਕਿਹਾ ਵੀ ਇਹਨੂੰ ਵੀ ਸਾਂਝਾ ਰੱਖੋ, ਕਹਿੰਦਾ ਨਾ, ਵੀ ਇਹ ਤੇਰੇ ਨਾਲ ਛੋਟਾ ਹੁੰਦਾ ਤੇਰੇ ਕੋਲ ਹੀ ਪਲਿਆ, ਇਕੱਲਾ ਤੇਰੇ ਹੀ ਰਹੂਗਾ, ਦੂਜੇ ਸਾਰੇ ਸਾਂਝੇ ਰਹਿਣਗੇ। ਤੇ ਉਹ ਰੱਬ ਕੰਨੀਓ ਬਸ ਉਹ ਕੁੱਤਾ ਜਿਹੜਾ ਲੀਵ ਹੋਇਆ ਜੀ, ਸ਼ੁਰੂ ਤੋਂ ਹੀ ਕਮਰੇ 'ਚ ਹੀ ਮੇਰੇ 'ਚ ਪੈਣਾ, ਗਰਮੀ ਸਰਦੀ ਉਹਨੇ ਮੇਰੇ ਨਾਲ ਹੀ ਉੱਠਣਾ।
ਠੀਕ ਹੈ। ਹੂੰ।
ਮੈਂ ਨੌ ਵਜੇ ਉੱਠ ਕੇ ਬਾਹਰ ਜਾਣਾ, ਉਹਨੇ ਨੌ ਵਜੇ ਉੱਠਣਾ। ਜੇ ਮੈਂ ਦੁਪਹਿਰੇ ਧੁੱਪ 'ਚ ਜਾਵਾਂ, ਛਾਂ 'ਚ ਜਾਵਾਂ, ਉਹਨੇ ਮਗਰ ਮਗਰ ਰਹਿਣਾ ਸੀ।
ਹੂੰ।
ਤੇ ਉਹਨੇ ਬੜਾ ਜ਼ਿਆਦਾ ਮੁਹੱਬਤ ਸੀਗੀ ਉਹ ਕੁੱਤੇ ਨਾਲ, ਸਭ ਤੋਂ ਜ਼ਿਆਦਾ ਮਤਲਬ ਉਹ ਕੰਮ ਦੇ ਵਿੱਚ ਪੈਸਾ ਵੀ ਦੇਣ ਵਾਲਾ ਲੀਵ ਹੋਇਆ ਸੀ। ਜਿਹੜੇ ਭਰਾਵਾਂ ਨੇ ਹੁਣ ਕੁੱਤਿਆਂ ਨੂੰ ਕੁਤੀੜੀ ਸਮਝਿਆ, ਉਹਨਾਂ ਨੂੰ ਤਾਂ ਸ਼ਾਇਦ ਨਹੀਂ ਪਤਾ ਹੋ ਸਕਦਾ ਇਹ ਚੀਜ਼ ਦਾ, ਪਰ ਜਿਨ੍ਹਾਂ ਨੇ ਅੱਜ ਵੀ ਇੱਕ ਕੁੱਤਾ ਵੀ ਰੱਖਿਆ ਬਿਜ਼ਨਸ ਤੌਰ ਤੇ, ਉਹਨਾਂ ਨੂੰ ਪਤਾ ਹੋਊਗਾ।
ਹੂੰ। ਹੂੰ।
ਤੇ ਉਹ ਕੁੱਤੇ ਨੇ ਮੈਨੂੰ ਤਕਰੀਬਨ ਪੌਣੇ ਕੁ ਦੋ ਸਾਲਾਂ ਦੇ ਵਿੱਚ ਅਠਾਹਠ ਲੱਖ ਰੁਪਏ ਕਮਾ ਕੇ ਦਿੱਤਾ ਸੀ ਸਾਰਾ।
ਠੀਕ ਹੈ।
ਉਦੋਂ ਬਾਅਦ ਜਿਹੜਾ ਮਤਲਬ ਮੱਝਾਂ ਮੰਨ ਲਓ ਵੱਡੇ ਕੰਮ ਦੇ ਵਿੱਚ ਪੈਣਾ, ਫਿਰ ਉਦੋਂ ਬਾਅਦ ਸਾਰਾ ਪੈਸਾ ਉਹਦਾ ਕੰਮ ਆਈ ਗਿਆ। ਮੇਰਾ ਤਾਂ ਮੈਸੇਜ ਬਈ ਇਹੀ ਆ ਵੀ ਸਾਰੇ ਭੈਣ ਭਰਾਵਾਂ ਨੂੰ ਆਪਾਂ ਇਹੀ ਗੱਲ ਕਹਿੰਦੇ ਆ ਵੀ ਜਿਨ੍ਹਾਂ ਨੇ ਵੀ ਇਹ ਫਾਰਮ ਦੇ ਵਿੱਚ ਆਉਣਾ, ਉਹ ਬੇਝਿਜਕ ਹੋ ਕੇ ਆਉਣ। ਬਹੁਤ ਸੋਹਣਾ ਕਿੱਤਾ, ਵਧੀਆ ਆਮਦਨ ਹੈ ਇਹਦੀ। ਬੰਦਾ ਬੇਰੁਜ਼ਗਾਰ ਨਾਲੋਂ ਤਾਂ ਵਧੀਆ ਵੀ ਦੋ ਪੈਸੇ ਭਾਵੇਂ ਘੱਟ ਬਣਾ ਲੇ, ਆਪਦਾ ਕੰਮ ਆਪਦੀ ਹੁੰਦਾ ਤੇ।